ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਆਰੀ ਨਾਲ highlighted suits, ਜਿਹੜੇ ਆਪਾਂ ਵਿਦਆਊਟ ਦੁਪੱਟਾ ਸ਼ੇਅਰ ਕੀਤੇ ਸੀ ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਇਹਨਾਂ ਨੂੰ। ਰਿਪੀਟ ਦੇ ਵਿੱਚ ਚੱਲਣਾ ਜੀ ਆਪਣਾ ਇਹ ਵਾਲਾ ਬਲੈਕ ਵਾਲਾ ਕਲਰ, ਕਿਉਂਕਿ ਇਸ ਦੀ ਡਿਮਾਂਡ ਬਹੁਤ ਜ਼ਿਆਦਾ। ਇਹ ਆਪਣਾ ਕਾਫੀ ਵੇਟ ਤੋਂ ਬਾਅਦ ਅੱਜ ਮਿਲ ਰਿਹਾ, ਜਿਨ੍ਹਾਂ ਦੀਆਂ ਬੁਕਿੰਗ ਸੀ। ਜਿਨ੍ਹਾਂ ਨੇ ਹੋਰ ਵੀ ਲੈਣਾ, ਆਪਣੇ ਕੋਲ ਹੁਣ ਇਹ ਕਾਫੀ ਅਵੇਲੇਬਲ ਹੈਗੇ ਆ ਸੂਟਸ। ਠੀਕ ਹੈ ਜੀ, ਤਾਂ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ। ਬਹੁਤ ਸੋਹਣੀਆਂ ਡਿਜ਼ਾਈਨਿੰਗਸ ਹੋ ਰਹੀਆਂ ਨੇ ਇਹਨਾਂ ਦੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਗਿਆ, ਤੁਸੀਂ ਸਕਰੀਨਸ਼ਾਟ ਲੈਂਦੇ ਜਾਣਾ ਤੇ ਇਸ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ WhatsApp message ਕਰਦੇ ਜਾਣਾ। ਇਸ ਚੀਜ਼ ਦਾ ਧਿਆਨ ਰੱਖਣਾ ਕਿ ਵਿਦਆਊਟ ਦੁਪੱਟਾ ਸੂਟ ਨੇ, georgette ਦਾ ਸਟੱਫ ਰਹੇਗਾ ਜੀ, ਬਹੁਤ ਹੀ ਫਾਈਨ ਕੁਆਲਿਟੀ ਦੀ georgette ਹੈ ਤੇ ਆਲ ਓਵਰ ਸੂਟਸ ਨੇ। ਠੀਕ ਹੈ ਜੀ, ਪਹਿਲਾ ਸੂਟ ਆਪਾਂ ਤੁਹਾਡੇ ਫੇਵਰੇਟ ਤੋਂ ਹੀ ਸਟਾਰਟ ਕਰਦੇ ਹਾਂ, ਤਾਂ ਜੋ ਜਿਹੜੇ ਅੱਜ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਪਤਾ ਚੱਲ ਸਕੇ। ਇਹ ਵਾਲਾ ਕਲਰ ਸੀਗਾ ਜੀ ਆਪਣਾ, ਬਲੈਕ ਫਲਾਵਰਸ ਬਣੇ ਹੋਏ ਨੇ, ਵਾਈਟ ਬੇਸ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਬਹੁਤ ਸੋਹਣੇ ਸੋਹਣੇ ਕਲਰਸ ਨੇ, ਆਪਾਂ ਇਸ 'ਤੇ ਦਿਖਾ ਦਿੰਦੇ ਹਾਂ। ਪਰ ਬਲੈਕ ਕਲਰ ਦਾ ਅਸੀਂ ਸਪੈਸ਼ਲੀ ਕਹਿੰਦੇ ਹਾਂ ਕਿ ਅਗਰ ਤੁਸੀਂ ਅੱਜ ਬੁਕਿੰਗ ਕਰਵਾਉਣੇ ਹੋ, then ਤੁਹਾਨੂੰ ਇਹ ਮਿਲ ਜਾਣਾ, ਨਹੀਂ ਫਿਰ ਪੰਦਰਾਂ ਦਿਨ ਦੀ ਫਿਰ ਵੇਟਿੰਗ ਦੇ ਵਿੱਚ ਚਲਾ ਜਾਣਾ ਜੀ, ਕਿਉਂਕਿ ਇਸ ਦੀ ਪ੍ਰਿੰਟਿੰਗ ਫਿਰ ਬਹੁਤ ਘੱਟ ਹੋਈ ਹੈ। ਆਪਣੇ ਕੋਲ ਡਿਮਾਂਡ ਜਲਦੀ ਦੀ ਸੀ, ਕਸਟਮਰ ਜਲਦੀ ਕਰ ਰਹੇ ਸੀ, ਤਾਂ ਇੱਕ ਵਾਰ ਆਪਾਂ ਨੂੰ ਇਹ ਬਾਰਾਂ ਕੁ ਪੀਸ ਮਿਲ ਪਾਏ ਨੇ। ਨੈਕਸਟ ਇਹ ਵਾਲਾ ਕਲਰ ਹੈ। ਕਿਸੇ ਵੀ ਕਲਰ ਦਾ ਦੁਪੱਟਾ ਤੁਸੀਂ ਇਸ ਦੇ ਨਾਲ ਕੈਰੀ ਕਰ ਸਕਦੇ ਹੋ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਬਲੈਕ ਐਂਡ ਵਾਈਟ ਵਾਲਾ ਸੂਟ ਦਿਖਾਇਆ, ਤਾਂ ਉਹ ਦੁਪੱਟੇ ਮੋਸਟਲੀ ਤੁਹਾਡੇ ਕੋਲ ਹੁੰਦੇ ਨੇ। ਬਲੈਕ ਹੁੰਦਾ ਜਾਂ ਆਪਾਂ ਵਾਈਟ ਲੈ ਲੈਂਦੇ ਹਾਂ, ਉਹਤੇ ਬਲੈਕ ਲੇਸ ਲਗਾ ਲੈਂਦੇ ਹਾਂ, ਟੋਟਲੀ ਡਿਪੈਂਡ ਕਰਦਾ। ਨਾ ਵੀ ਹੋਇਆ, ਆਪਾਂ ਤੁਹਾਨੂੰ ਸੋਹਣਾ ਦੁਪੱਟਾ ਰੈਡੀ ਕਰ ਦਾਂਗੇ ਤੁਹਾਡੀ ਚੋਇਸ ਦੇ ਅਕੋਰਡਿੰਗ। ਹਾਂ ਲਓ ਜੀ, ਬਹੁਤ ਸੋਹਣਾ ਇਹਦੇ ਵੀ ਕਲਰ ਨੇ। ਇਸ ਦੇ ਨਾਲ ਜਿੱਦਾਂ ਤੁਸੀਂ ਇਹ ਵਾਲਾ ਕਲਰ ਹਾਈਲਾਈਟ ਕਰੋਗੇ ਨਾ, ਬਹੁਤ ਸੋਹਣਾ ਲੱਗਣਾ। ਫਰੋਜ਼ੀ, ਪੀਚ, ਪਿੰਕ, ਪਿਆਰੇ ਪਿਆਰੇ ਕਲਰਸ ਨੇ। ਕਿਸੇ ਵੀ ਤਰ੍ਹਾਂ ਨਾਲ ਤੁਸੀਂ ਇਸ ਨੂੰ ਡਿਜ਼ਾਈਨ ਕਰਵਾ ਸਕਦੇ ਹੋ, ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਖੁਦ ਵੀ ਆਪਣਾ ਡਿਜ਼ਾਈਨ ਕਰ ਸਕਦੇ ਹੋ। ਹਾਂਜੀ, ਨੈਕਸਟ ਇਹ ਗ੍ਰੇ ਕਲਰ ਹੈ, ਡਾਰਕ ਗ੍ਰੇ ਕਲਰ ਹੈ। ਠੀਕ ਹੈ ਜੀ, ਇਹ ਵੀ ਆਪਣੇ ਰਿਪੀਟ ਤੇ ਨੇ ਸੂਟਸ, ਰੀਸਟਾਕ ਹੋਏ ਨੇ। ਕੁਝ ਕਲਰਸ ਆਪਾਂ ਨਿਊ ਵੀ ਐਡ ਕੀਤੇ ਨੇ ਤੇ ਕੁਝ ਇਹ ਵਾਲੇ ਜਿਹੜੇ ਆਪਣੇ ਜ਼ਿਆਦਾ ਡਿਮਾਂਡ ਸੀ, ਉਹ ਆਪਾਂ ਰੀਸਟਾਕ ਕੀਤੇ ਨੇ। ਹਾਂਜੀ, ਅੱਗੇ ਇਹ ਵਾਲਾ ਕਲਰ ਹੈ। ਇਸ ਤਰ੍ਹਾਂ ਦੇ ਨਾਲ ਕਲਰ ਤੁਹਾਡੇ ਕੋਲ ਐਗਜ਼ੈਕਟ ਤੁਹਾਨੂੰ ਸ਼ੋ ਹੋ ਰਹੇ ਨੇ। ਠੀਕ ਹੈ ਜੀ, ਬਹੁਤ ਹੀ ਪਿਆਰਾ ਸਰਦਾਰੀ ਕਲਰ ਹੈ, ਮਿੱਠੇ ਮਿੱਠੇ ਕਲਰ ਨੇ ਵਿੱਚ ਸਾਰੇ ਪਿਆਰੇ ਪਿਆਰੇ ਪ੍ਰਿੰਟਿੰਗ ਦੇ ਵਿੱਚ। ਠੀਕ ਹੈ, ਤੁਸੀਂ ਆਪਣੀ ਏਜ ਦੇ ਅਕੋਰਡਿੰਗ ਜਾਂ ਤੁਹਾਡੀ ਚੋਇਸ ਦੇ ਅਕੋਰਡਿੰਗ ਤੁਸੀਂ ਸਿਲੈਕਟ ਕਰ ਸਕਦੇ ਹੋ। ਹਾਂਜੀ, ਅੱਗੇ ਤੁਹਾਡਾ ਫੇਰ ਫੇਵਰੇਟ ਕਲਰ ਹੈ ਲੈਮਨ ਕਲਰ।
ਇਹ ਜਦੋਂ ਆਪਣੇ ਕੋਲ ਵਿਦਆਊਟ ਆਰੀ ਤੋਂ ਆਇਆ ਸੀ ਨਾ, ਉਦੋਂ ਵੀ ਬਹੁਤ ਪਸੰਦ ਕੀਤਾ ਸੀ ਸਾਰਿਆਂ ਨੇ, ਤਾਂ ਇਸ ਵਾਰ ਵੀ ਇਹਨੂੰ ਬਹੁਤ ਸੋਹਣਾ ਰਿਸਪੌਂਸ ਮਿਲਿਆ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਹੈ ਇਸ ਦੀ ਪ੍ਰਿੰਟਿੰਗ। ਜਿੰਨੇ ਵੀ ਸੂਟ ਦਿਖਾ ਰਹੇ ਹਾਂ, ਸਾਰੇ ਆਰੀ ਦੇ ਨਾਲ ਹਾਈਲਾਈਟਡ ਨੇ ਤੇ ਬਹੁਤ ਹੀ ਨਾਰਮਲ ਰੇਂਜ ਦੇ ਵਿੱਚ ਨੇ, ਤੁਹਾਡੇ ਬਜਟ ਦੇ ਵਿੱਚ ਨੇ, ਸਟੱਫ ਵੀ ਬਹੁਤ ਵਧੀਆ। ਠੀਕ ਹੈ ਜੀ, ਲੈਮਨ ਕਲਰ ਦੇ ਉੱਪਰ ਸੀ ਗ੍ਰੀਨ ਕਲਰ ਹੈ, ਲਵੈਂਡਰ ਕਲਰ ਹੈ, ਪੀਚ ਪਿੰਕ ਕਲਰ ਹੈ। ਹਾਂਜੀ, ਨਿਓਨ ਸ਼ੇਡ ਹੈ, ਬਹੁਤ ਹੀ ਪਿਆਰਾ। ਇਸ ਦੇ ਵਿੱਚ ਵੀ ਲਾਈਟ ਲਾਈਟ ਸ਼ੇਡਸ ਨੇ। ਅਗਰ ਤੁਸੀਂ ਡਾਰਕ ਨੂੰ ਹਾਈਲਾਈਟ ਕਰਨਾ ਚਾਹੁੰਦੇ ਹੋ ਤਾਂ ਜਿਸ ਤਰ੍ਹਾਂ ਦੇ ਨਾਲ ਇੱਥੇ ਤੁਹਾਨੂੰ ਓਲਿਵ ਸ਼ੇਡ ਦੀ ਹੈਗੀ ਹੈ ਆਪਸ਼ਨ ਮਿਲਦੀ ਹੈ, ਥੋੜਾ ਜਿਹਾ ਵਿੱਚ ਡਾਰਕ ਪਿੰਕ ਦਾ ਟੱਚ ਮਿਲਦਾ, ਤਾਂ ਇਸ ਦੇ ਨਾਲ ਤੁਸੀਂ ਕਲਰ ਦੇ ਨਾਲ ਇਸ ਨੂੰ ਹਾਈਲਾਈਟ ਕਰਕੇ, ਮਤਲਬ ਲੇਸ ਵਗੈਰਾ ਲਗਾ ਕੇ ਉਸ ਦੀ ਡਿਜ਼ਾਈਨਿੰਗ ਕਰ ਸਕਦੇ ਹੋ। ਹਾਂਜੀ, ਤੇ ਇਹ ਆਪਣੀ ਅੱਜ ਦੀ ਵੀਡੀਓ ਦਾ ਲਾਸਟ ਸੂਟ ਲਾਈਟਰ ਪੀਚ ਟੋਨ ਦੇ ਉੱਪਰ ਹੈ, ਆਫ ਵਾਈਟ ਵਾਈਟ ਕਲਰ ਹੈ ਸੌਰੀ, ਵਿੱਚ ਪਰਪਲ ਸ਼ੇਡ ਹੈ, ਕਾਫੀ ਤਰ੍ਹਾਂ ਦੇ ਸ਼ੇਡਸ ਨੇ। ਠੀਕ ਹੈ ਜੀ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਇਹ ਵੀ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਹੀ ਸੂਟਸ। ਜਿਹੜਾ ਵੀ ਸੂਟ ਪਸੰਦ ਆਉਂਦਾ, ਆਪਣੇ ਲਈ ਜਲਦੀ ਤੋਂ ਜਲਦੀ ਕਰ ਲਓ ਬੁਕਿੰਗ, ਸੋ that ਤੁਸੀਂ ਰਹਿ ਨਾ ਜਾਵੋ। ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਦੇ ਆਰਡਰਸ ਕਰੋ ਬੁੱਕ।